ਮੈਂ ਪਲੱਸ 2 ਤੋਂ ਬਾਅਦ ਹਨੇ Colombian Institute ਤੋਂ ਆਪਰੇਸ਼ਨ ਥੀਏਟਰ ਕੋਰਸ ਕੀਤਾ ਸੀ ਅਤੇ ਹੁਣ ਮੇਰੀ ਬਹੁਤ ਵਧੀਆ job ਲੱਗੀ ਹੋਈ ਹੈ ਤਨੇਜਾ hospital ਅਤੇ ਸੈਲਰੀ ਵੀ ਬਹੁਤ ਵਧੀਆ।
ਮੇਰਾ ਨਾਮ ਗੁਰਸੇਵ ਸਿੰਘ, ਮੈਂ ਪਿੰਡ ਸਿੱਧਵਾਂ ਕਲਾਂ ਤੋਂ। ਮੈਂ Colombian Institute ਤੋਂ ਆਪਰੇਸ਼ਨ ਥੀਏਟਰ ਟੈਕਨੋਲੋਜੀ ਦਾ ਕੋਰਸ ਕੀਤਾ ਸੀ। ਹੁਣ ਮੈਂ ਜੀਵਨ ਆਸਥਾ hospital ਦੇ ਵਿੱਚ job ਕਰਦਾ ਪਿਆ। ਮੇਰੀ 5 ਅੰਕਾਂ ਦੇ ਵਿੱਚ ਬਹੁਤ ਵਧੀਆ ਸੈਲਰੀ।
ਮੈਨੂੰ ਮੇਰੀ ਫਰੈਂਡ ਨੇ ਰੈਕਮੈਂਡ ਕੀਤਾ ਸੀਗਾ, ਜਗਰਾਉਂ ਦੇ ਵਿੱਚ Colombian Institute ਹੈ ਜਿੱਥੇ OTT diploma ਕਰਵਾਉਂਦੇ ਹਨ। ਅੱਜ ਮੈਂ 10 ਤੋਂ 15 ਹਜ਼ਾਰ ਰੁਪਇਆ ਮਹੀਨਾ ਕਮਾ ਰਹੀ ਹਾਂ।
ਐਂਡ ਇੱਥੇ ਮੈਨੂੰ ਕਾਫੀ ਬੈਨੀਫਿਟ ਮਿਲਿਆ ਹੈ ਕੋਰਸ ਦਾ ਅਤੇ private job ਦੇ ਨਾਲ ਨਾਲ ਮੈਨੂੰ ਸਿਵਲ hospital ਦੇ ਵਿੱਚ job ਮਿਲ ਗਈ ਸੀਗੀ। ਉੱਥੇ ਮੇਰੀ ਸੈਲਰੀ ਜਿਹੜੀ ਉਹ ਕਾਫੀ ਵਧੀਆ ਵਾ।
ਮੈਂ ਉਹ ਕੋਰਸ ਕਰਨ ਤੋਂ ਬਾਅਦ ਬਹੁਤ ਵਧੀਆ ਡਿਊਟੀ ਕਰ ਰਿਹਾ ਤਨੇਜਾ hospital, ਵਧੀਆ ਸੈਲਰੀ ਮਿਲ ਰਹੀ ਹੈ।
ਕੋਲੰਬੀਅਨ ਇੰਸਟੀਟਿਊਟ ਵਿੱਚ OT ਦਾ ਕੰਪਲੀਟ ਕਰਕੇ ਵਧੀਆ job 'ਤੇ ਲੱਗ ਚੁੱਕੀ ਹਾਂ ਅਤੇ ਮੈਨੂੰ ਵਧੀਆ ਸੈਲਰੀ ਪੇ ਹੋ ਰਹੀ।
ਤੇ ਮੈਂ ਵੀ ਇਸ ਟਾਈਮ hospital job ਕਰਦੀ ਹਾਂ ਵਧੀਆ ਸੈਲਰੀ ਤੇ। ਮੈਂ ਥੈਂਕਫੁਲ ਹਾਂ Colombian Institute.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਤੁਸੀਂ ਵੀ ਕਮਾ ਸਕਦੇ ਹੋ 8 ਤੋਂ 10 ਹਜ਼ਾਰ ਰੁਪਏ ਪ੍ਰਤੀ ਮਹੀਨਾ, ਤੇ ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਹੈ ਤਾਂ ਤੁਸੀਂ 30 ਤੋਂ 50 ਹਜ਼ਾਰ ਤੱਕ ਵੀ ਅਰਨ ਕਰ ਸਕਦੇ ਹੋ। ਤੁਸੀਂ 12ਵੀਂ ਪਾਸ ਚਾਹੀਦੇ ਹੋ ਜਾਂ ਗ੍ਰੈਜੂਏਟ ਹੋ ਚਾਹੀਦੇ ਹੋ, ਤੇ ਜੇਕਰ ਤੁਸੀਂ 12ਵੀਂ ਕੀਤੀ ਹੈ, arts, medical, non medical, commerce, ਕੋਈ ਵੀ stream ਤੋਂ ਬਿਲੋਂਗ ਕਰਦੇ ਹੋ, ਕੋਈ ਗੱਲ ਨਹੀਂ ਹੈ। ਤੁਸੀਂ ਪੈਰਾਮੈਡੀਕਲ ਕੋਰਸ, ਤੁਹਾਨੂੰ operation theatre technician ਦਾ ਇੱਕ ਕੋਰਸ ਕਰਨਾ ਪਏਗਾ ਜੋ ਕਿ 1 ਸਾਲ ਦਾ ਹੈ, ਤੇ ਉਸ ਦੇ ਦੌਰਾਨ ਤੁਹਾਡੀਆਂ ਡਿਊਟੀਆਂ ਕੀ ਹੋਣਗੀਆਂ? ਤੁਹਾਨੂੰ ਆਪਰੇਸ਼ਨ ਥੀਏਟਰ ਦੇ ਵਿੱਚ ਹੈਲਪ ਕਰਨੀ ਪਏਗੀ ਡਾਕਟਰ ਦੀ, ਅਸਿਸਟ ਕਰਨਾ ਪਏਗਾ ਉਸ ਨੂੰ, ਤੇ ਉਸ ਤੋਂ ਇਲਾਵਾ ਆਪਰੇਸ਼ਨ ਥੀਏਟਰ ਦੀ ਮੈਨੇਜਮੈਂਟ ਦੀ ਡਿਊਟੀ ਤੁਹਾਡੀ ਹੁੰਦੀ ਹੈ। ਤੇ ਹੋਰ ਇਨਫੋਰਮੇਸ਼ਨ ਲੈਣ ਲਈ ਤੁਸੀਂ ਨੀਚੇ ਲਿਖੇ ਹੋਏ ਨੰਬਰਸ ਤੇ ਕੰਟੈਕਟ ਕਰ ਸਕਦੇ ਹੋ: 98723 28362, 92314 13000। ਤੇ ਜੇਕਰ ਤੁਹਾਨੂੰ ਹੋਰ ਵੀ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਵੈਬਸਾਈਟ ਤੇ ਜਾ ਸਕਦੇ ਹੋ www.colombianinstitute.com। ਤੁਸੀਂ ਵਿਜ਼ਿਟ ਕਰ ਸਕਦੇ ਹੋ Colombian Institute, Tehsil Road, opposite Government School, Jagraon, district Ludhiana.